निजी स्कूल की आप तस्वीरें देख पा रहे हैं, जहां पर देर रात एक शातिर चोर ने ताले तोड़कर चोरी की वारदात को अंजाम दिया। सीसीटीवी फुटेज में आप अपनी स्क्रीन पर देख सकते हैं कि किस तरह से शातिर चोर यहां पर स्कूल के अंदर घूमता हुआ और चोरी की वारदात को अंजाम देते हुए नजर आ रहा है। जानकारी देते हुए स्कूल के चेयरमैन रोहित ने बताया है कि रात करीब 11 बजे चोर ने स्कूल के ताले तोड़कर अंदर रखी इन्वर्टर की दो बैटरियां, एक गैस चूल्हा और दफ्तर में रखी 22,000 रुपए की नकदी चोरी कर ली। उन्होंने बताया कि चोरी की यह पूरी घटना सीसीटीवी कैमरों में कैद हो गई है। आप भी डालें इस पूरी वीडियो पर एक नज़र। गुरदासपुर से आप देख पा रहे हैं हरजिंदर सिंह गोराया की रिपोर्ट।
ਮਹਿੰਗੀ, ਸਿਲਵਰ ਹਿਲਸ ਇੰਟਰਨੈਸ਼ਨਲ ਕੇਰਲਾ ਸਕੂਲ ਦਾ ਚੇਅਰਮੈਨ। ਬਿਲੋਂਗ ਮੈਂ ਧਾਰੀਵਾਲ ਤੋਂ ਕਰਦਾ ਤੇ ਰਾਏਪੁਰ ਦੇ ਵਿੱਚ ਮੈਂ ਪਹਿਲਾਂ ਬਹਿਰਾਮਪੁਰ 'ਚ ਸੀ, ਉਦੋਂ ਵੀ ਸਾਡੇ ਇੱਥੇ ਚੋਰੀ ਹੋਈ ਸੀ, ਚਾਰ ਗਾਰਡਰ ਸਾਡੇ ਚੁਕੋਏ ਸੀ, ਪਰ ਉਦੋਂ ਅਸੀਂ ਲਾਈਟਲੀ ਲਿਆ ਸੀ ਇਸ ਕੰਮ ਨੂੰ। ਪਰ ਅੱਜ ਮੈਨੂੰ ਬੜਾ ਦੁੱਖ ਲੱਗਾ ਕਿ ਅਸੀਂ ਇੱਕ ਸ਼ਹਿਰੋਂ ਛੱਡ, ਮੇਰੇ ਪ੍ਰਿੰਸੀਪਲ ਮੈਡਮ ਦਾ ਫੋਨ ਆਂਦਾ ਕਿ ਸਰ, ਸਾਡੇ ਸਕੂਲ ਦੇ ਵਿੱਚ ਤਾਲੇ ਤੋੜ ਕੇ ਚੋਰੀ ਹੋ ਗਈ ਹੈ। ਆ ਦੇਖੋ ਸਰ, ਹਰ ਕਮਰੇ ਦੇ ਤਾਲੇ ਜਿਹੜੇ ਆ ਉਹਨਾਂ ਨੇ ਤੋੜੇ ਨੇ। ਇੱਥੋਂ ਤੱਕ ਇਹ ਮੇਰੇ ਆਫਿਸ ਦਾ ਜਿਹੜਾ ਤਾਲਾ, ਉਹ ਵੀ ਉਹਨਾਂ ਨੇ ਤੋੜਿਆ। ਇਹ ਤਾਰ ਪਾ ਪਾ ਕੇ ਤਾਰਿਆ, ਇਹ ਕੀ ਲੱਭ ਰਹੀ ਸੀ ਕਮਰਿਆਂ ਚੋਂ? ਮੈਂ ਬਹੁਤ ਹੈਰਾਨ ਆ ਕਿ ਇਹ ਕੀ ਲੱਭ ਰਹੇ ਸੀ। ਚੋਰ ਇੱਕ ਹੀ ਨਜ਼ਰ ਆ ਰਿਹਾ ਕੈਮਰਿਆਂ ਦੇ ਵਿੱਚ, ਉਹ ਬੜਾ ਸ਼ਾਤਿਰ ਹੈ, ਲੇਕਿਨ ਮੈਂ ਉਹਨੂੰ ਵੀ ਚੇਤਾਵਨੀ ਦਿੰਦਾ ਕਿ ਵੀਡੀਓ ਵੀ ਦੇਖੇਗਾ ਕਿ ਇਹ ਲੱਭ ਅਸੀਂ ਲੈਣਾ। ਚੋਰ ਨੇ ਆ ਕੇ ਪਹਿਲਾਂ ਕੈਮਰਾ ਬੰਦ ਕੀਤਾ, ਤਿੰਨ ਜਗ੍ਹਾ ਤੋਂ ਉਹਦੀ ਰਿਕਾਰਡਿੰਗ ਆਈ ਆ। ਐਂਟਰੀ ਤੇ ਵੀ ਰਿਕਾਰਡਿੰਗ ਆਈ ਉਹਦੀ, ਕੋਰੀਡੋਰ 'ਚ ਵੀ ਉਹਦੀ ਐਂਟਰੀ ਤੇ ਰਿਕਾਰਡਿੰਗ ਆਈ ਆ, ਜਿੱਥੋਂ ਸਾਡਾ ਉਹਨੇ ਸਮਾਨ ਚੋਰੀ ਕੀਤਾ। ਦੋ ਦੋ ਬੈਟਰੀਆਂ ਜਿਹੜੀਆਂ ਸਾਡੀਆਂ ਉਹ ਚੋਰੀ ਕਰਕੇ ਲੈ ਗਿਆ। ਸਿਲੰਡਰ ਅਸੀਂ ਲਾਹ ਕੇ ਰੂਮ 'ਚ ਰੱਖ ਦਿੰਦੇ ਅਲੱਗ, ਉੱਥੇ ਜਿਹੜਾ ਚੂਲ੍ਹਾ ਸੀ, ਗੈਸੀ ਚੂਲ੍ਹਾ, ਇੱਕ ਉਹ ਲੈ ਗਿਆ। ਕੁਝ ਨਕਦੀ ਸੀ ਮੇਰੇ ਇਹਦੇ ਵਿੱਚ ਬਾਕਸ ਵਿੱਚ 22,000 ਰੁਪਈਆ, ਜਿਹੜਾ ਕਿ ਅੱਜ ਮੈਂ ਕਿਸੇ ਨੂੰ ਦੇਣਾ ਸੀ। ਕੱਲ ਮੈਂ ਫੋਨ ਵੀ ਕੀਤਾ ਸੀ ਉਹਨਾਂ ਨੂੰ ਦੇਣ ਲਈ ਕਿ ਮੈਂ ਨਹੀਂ ਅੱਜ ਆਣਾ, ਕੋਈ ਸਾਡੇ ਪ੍ਰੋਗਰਾਮ ਧਾਰੀਵਾਲ, ਬਟ ਇੱਥੇ ਚੋਰੀ ਹੋਣ ਕਰਕੇ ਮੈਨੂੰ ਇੱਥੇ ਦੁਬਾਰਾ ਆਉਣਾ ਪਿਆ। ਉਹ 22,000 ਰੁਪਈਆ ਵੀ ਇਹਦੇ ਵਿੱਚੋਂ ਗਾਇਬ ਆ। ਸਾਰੇ ਕਮਰੇ ਉਹਨੇ ਤਾਲਾ ਤੋੜ ਕੇ ਸਾਰੇ ਕਮਰੇ ਫੋਲੇ ਆ। ਮੈਂ ਬੜਾ ਹੈਰਾਨ ਆ ਕਿ ਸਕੂਲ ਦੇ ਕਮਰਿਆਂ ਚੋਂ ਲੱਭ ਕੀ ਰਿਹਾ ਸੀ। ਬੜੀ ਹੈਰਾਨੀ ਵਾਲੀ ਗੱਲ ਹੈ। ਇਹ ਵੀ ਪਤਾ ਲੱਗਾ ਕਿ ਇੱਕ ਲਾਗੇ ਸਕੂਲ ਹੋਰ ਹੈ, ਉੱਥੇ ਵੀ ਚੋਰੀ ਹੋਈ ਹੈ। ਅੱਜ ਕੋਈ ਮੰਦਿਰ 'ਚ ਵੀ ਚੋਰੀ ਹੋਈ ਹੈ। ਜਦੋਂ ਮੈਂ ਇੱਥੇ ਪਹੁੰਚਿਆ ਕਰੀਬ 9, 9:30 ਵਜੇ, ਸਭ ਤੋਂ ਪਹਿਲਾਂ ਆ ਕੇ ਅਸੀਂ ਕੈਮਰੇ ਦੇਖੇ।
ਕੈਮਰਿਆਂ ਤੋਂ ਬਾਅਦ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ। ਇੱਥੇ ਤੇ ਮੇਰੇ ਕੋਲ ਉੱਥੇ ਪਹੁੰਚੀ, ਸਾਰਾ ਜਾਇਜ਼ਾ ਲਿਆ ਉਹਨਾਂ ਨੇ, ਆਸ਼ਵਾਸਨ ਦੇ ਕੇ ਗਏ ਆ ਕਿ ਅਸੀਂ ਚੋਰ ਨੂੰ ਜਲਦ ਫੜਾਂਗੇ। ਕਲਿੱਪ ਤੁਹਾਨੂੰ ਵੀ ਦਵਾਂਗਾ ਚੋਰ ਦੇ ਆਉਣ ਦੇ ਜਾਣ ਦੇ। ਜਿਹੜੇ ਉਹਨੇ ਜਦੋਂ ਕੈਮਰਾ ਤਾਂ ਕੀਤਾ ਵਾ, ਉਸ ਤੋਂ ਬਾਅਦ ਉਹਨੇ ਜਦੋਂ ਬੈਟਰੀਆਂ ਲਾਈਆਂ ਵਾ, 11 ਵਜੇ ਉਹ ਐਂਟਰ ਕਰਦਾ, 11:15 ਵਜੇ ਦੇ ਵਿੱਚ ਵਿੱਚ 15 ਮਿੰਟਾਂ ਦੇ ਵਿੱਚ ਉਹ ਚੋਰੀ ਕਰਕੇ ਉਹ ਸਾਰਾ ਸਮਾਨ ਉੱਥੋਂ ਲੈ ਕੇ ਜਾਂਦਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਸਾਡੀ ਪ੍ਰਸ਼ਾਸਨ ਨੂੰ ਦੇਖੋ ਇਹੀ ਹੈ ਕਿ ਚੋਰੀ ਜਿਹੜੀ ਹੋ ਜਾਂਦੀ ਹੈ, ਸਰਕਾਰ ਅੱਗੇ ਇਹੀ ਮੰਗ ਹੈ ਕਿ ਇਹਨਾਂ ਚੋਰਾਂ ਨੂੰ ਨਕੇਲ ਪਾਣੀ ਚਾਹੀਦੀ ਹੈ। ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਹੁਣ ਅੱਜ ਸਾਡੇ ਅੰਦਰ ਵੀ ਦਹਿਸ਼ਤ ਹੈ ਕਿ ਅੱਜ ਰਾਤ ਫੇਰ ਨਾ ਕਿਤੇ ਉਹ ਕੋਈ ਨੁਕਸਾਨ ਕਰੇ, ਲੇਕਿਨ ਅਸੀਂ ਆਪਣੀ ਵਿਵਸਥਾ ਪੂਰੀ ਕਰ ਲਈ ਹੈ ਤੇ ਮੈਂ ਬੇਨਤੀ ਇਹੀ ਕਰਾਂਗਾ ਕਿ ਜਿਹੜੇ ਇਹ ਚੋਰ ਵਾ, ਇਹਨਾਂ ਨੂੰ ਨਕੇਲ ਪਾਈ ਜੇ, ਤਾਂ ਜੋ ਜਿਹੜੇ ਸਮਾਜ 'ਚ ਰਹਿ ਰਹੇ ਲੋਕ ਨੇ ਉਹਨਾਂ ਦਾ ਪ੍ਰਸ਼ਾਸਨ ਦੇ ਉੱਪਰ ਇੱਕ ਇਤਬਾਰ, ਵਿਸ਼ਵਾਸ ਬਣਿਆ ਰਹੇ।
ਵਿਸ਼ਵਾਸ। ਧੰਨਵਾਦ।